ਜ਼ਮੀਨਾਂ ਦੇਖੋ ਕਿੰਨੀਆਂ ਖਾ ਗਿਆ ਇਹ ਦਰਿਆ। ਉਹ ਢਿੱਗ ਜਿਹੜੇ ਦਿਖ ਰਹੇ ਤੁਹਾਨੂੰ, ਉਹ ਢਿੱਗਾਂ ਤੱਕ ਪਹਿਲਾਂ ਜਿਹੜਾ ਬੰਨ ਹੋਇਆ ਕਰਦਾ ਸੀ ਪੁਰਾਣਾ ਇਸ ਦਰਿਆ ਦਾ। ਗੰਨੇ ਦੀ ਫਸਲ ਦਾ ਵੀ ਕਿਹੋ ਜਿਹਾ ਹਾਲ ਇਸ ਪਾਣੀ ਦੀ ਤਬਾਹੀ ਨੇ ਬਣਾ ਦਿੱਤਾ, ਇਹਨਾਂ ਹੜ੍ਹਾਂ ਨੇ ਬਣਾ ਦਿੱਤਾ। ਇਹ ਸਾਰਾ ਇਲਾਕਾ ਦੇਖਣ ਦੇ ਵਿੱਚ ਤੁਹਾਨੂੰ ਐ ਲੱਗ ਰਿਹਾ ਕਿ ਇਹ ਸਾਰਾ ਦਰਿਆ ਹੀ ਹੋਣਾ, ਪਰ ਦਰਿਆ ਇਸ ਤੋਂ ਇੱਕ ਦੋ ਕਿਲੋਮੀਟਰ ਪਰੇ ਰਹਿ ਜਾਂਦਾ, ਜਿੱਥੇ ਉਹ ਟਰੈਕਟਰਾਂ ਦੀ ਸੇਵਾ ਚੱਲ ਰਹੀ ਹੈ ਨਾ, ਜਿੱਥੇ ਉਹ ਉਹ ਕੁਛ ਇਹੋ ਜਿਹੀ ਤਬਾਹੀ ਮਚਾਈ। ਆਹ ਦੇਖ ਲਓ ਝੋਨੇ ਦੀ ਫਸਲ ਦਾ ਕੀ ਹਾਲ ਕਰਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਪਿਛਲੇ ਕਾਫੀ ਦਿਨਾਂ ਤੋਂ, ਲਗਭਗ ਚਾਰ ਪੰਜ ਦਿਨ ਹੋ ਗਏ, ਪੰਜਾਬ ਵਿੱਚ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਟਰੈਕਟਰ ਤੇ ਕਿਰਾਏ ਲੈ ਕੇ ਆਏ ਸੀਗੇ। ਪਿਛਲੇ ਦੋ ਚਾਰ ਦਿਨਾਂ ਤੋਂ ਅਸੀਂ ਆਪਾਂ ਭਾਜੀ ਪਿੰਡ ਠੇਠਰ ਕੇ ਸੀਗੇ।
ਥੀਏਟਰ ਕੇ ਪੰਜ ਦਿਨ ਹੋ
ਹਾਂਜੀ, ਪੰਜ ਦਿਨਾਂ ਤੋਂ, ਪਿਛਲੇ ਪੰਜ ਦਿਨਾਂ ਤੋਂ ਪੰਜ ਦਿਨਾਂ ਤੋਂ ਅਸੀਂ ਪਿੰਡ ਠੇਠਰ ਕੇ ਜਿਹੜੀ ਸੇਵਾ ਨਿਭਾ ਰਹੇ ਸੀਗੇ ਤੇ ਅੱਜ ਅਸੀਂ ਪਹੁੰਚਿਆ ਜੀ ਧਰਮਕੋਟ। ਜੇਕਰ ਇੱਥੋਂ ਦੇ ਇਲਾਕੇ ਦੀ ਗੱਲ ਕਰੀਏ, ਇੱਥੇ ਬਹੁਤ ਵੱਡੀ ਤਬਾਹੀ ਹੈ ਉਸ ਦੇ ਉਸ ਦੇ ਕੰਪੈਰੀਜ਼ਨ ਦੇ ਵਿੱਚ ਭਾਜੀ ਇੱਥੇ ਬਾਹ ਹਾਂ
ਬਹੁਤ ਵੱਡਾ, ਬਹੁਤ ਵੱਡਾ, ਸਾਰੇ ਬਹੁਤ ਨੁਕਸਾਨ ਆ, ਜੋ ਬੰਨ ਚੱਲਦਾ ਤੋਂ ਚਾਰ ਕਿਲੋਮੀਟਰ ਦਸ ਬਾਰਾਂ ਨੱਕੇ ਪਏ ਹੋਏ।
ਹਾਂਜੀ, ਬਹੁਤ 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 ਵੱਡਾ ਨੁਕਸਾਨ ਹੈ। ਨੋਰਮਲ ਜੀ ਗੱਲ ਕਰੀਏ ਤਾਂ ਸਾਡਾ ਖੁਦ ਦਾ ਦਿਲ ਦੇਖ ਕੇ ਬਹੁਤ ਡਰਿਆ, ਮਤਲਬ ਕਿ ਇੰਨਾ ਸਾਨੂੰ ਦੁੱਖ ਹੋ ਰਿਹਾ ਹੈ ਸਾਰੀਆਂ ਚੀਜ਼ਾਂ ਦੇਖ ਕੇ। ਤਿਆਰ ਫਸਲਾਂ ਖੜੀਆਂ ਨੇ, ਗੰਨੇ ਦੀ ਫਸਲ ਤਿਆਰ ਖੜੀ ਹੈ, ਗੰਨੇ ਦੀ ਫਸਲ ਦੇ ਵਿੱਚ ਇੰਨੀ ਇੰਨੀ ਰੇਤਾ ਭਰ ਚੁੱਕੀ ਹੈ, ਝੋਨਾ ਸਾਰਾ ਕੁਝ ਖਤਮ ਹੋ ਚੁੱਕਿਆ ਹੈ। ਤੇ ਮੇਰੇ ਪਿਛਲੀ ਸਾਈਡ ਤੁਸੀਂ ਦੇਖ ਸਕਦੇ ਹੋ ਇਹ Ravi deriya, ਤੇ ਅਸੀਂ ਬਿਲਕੁਲ Ravi deriya ਦੇ ਕੰਢੇ ਤੇ ਖੜੇ ਹਾਂ। ਤੇ ਇਸ ਟਾਈਮ ਜਿਹੜੀ ਇਸ ਇਲਾਕੇ ਦੇ ਵਿੱਚ Ravi deriya ਦੇ ਬੰਨ੍ਹ ਨੂੰ ਬੰਨਣ ਦੀ ਜਿਹੜੀ ਸੇਵਾ ਲਗਾਤਾਰ ਜਾਰੀ ਹੈ। ਅੱਜ ਵੀ ਕੁਝ ਨਵੀਆਂ ਟੀਮਾਂ ਆਈਆਂ ਨੇ ਮੋਗੇ ਤੋਂ ਭਾਜੀ, ਹਾਂਜੀ ਹਾਂਜੀ
ਮੋਗੇ ਤੋਂ, ਢੁੱਡੀਕੇ ਤੋਂ, ਟੋਕਿਆਂ ਤੋਂ ਪੱਚੀ ਟਰੈਕਟਰ ਲੈ ਕੇ ਆਏ ਆ, ਦਰਸ਼ ਹੋਣੀ ਆ, ਜੀਤੇ ਹੋਣੀ ਆ, ਉਹ ਬੰਦੇ ਚੰਗੀ ਟੀਮ ਬਣਾ ਕੇ ਲੈ ਕੇ ਆਏ ਆ।
ਹਾਂਜੀ, ਤੇ ਬਿਲਕੁਲ ਬਿਲਕੁਲ ਦਕਸ਼ਵੀਰ ਹੁਣੀ ਵੀ ਆਏ ਆ ਚਾਂਦਪੁਰੇ, ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਨਿਭਾਈ ਸੀਗੀ, ਤੇ ਆਪਾਂ ਉਹਨਾਂ ਨੂੰ ਵੀ ਮਿਲਾਂਗੇ।
ਸੇਵਾ ਨਿਭਾਈ
ਤਾਂ ਫਿਲਹਾਲ ਅੱਜ ਦੀ ਜੇਕਰ ਗੱਲ ਕਰੀਏ, ਅੱਜ ਆਪਾਂ ਧਰਮਕੋਟ ਦੇ ਇਲਾਕੇ ਦੇ ਵਿੱਚ ਆ ਤੇ ਬੈਕ ਸਾਈਡ ਮੇਰੇ Ravi deriya ਹੈ, ਤੇ ਇੱਥੋਂ ਦੀਆਂ ਕਿਹੋ ਜਿਹੀਆਂ ਸਥਿਤੀਆਂ ਇਸ ਟਾਈਮ ਬਣੀਆਂ ਹੋਈਆਂ ਨੇ ਤੇ ਕੀ ਕੀ ਸੇਵਾਵਾਂ ਇਸ ਟਾਈਮ ਇਸ ਇਲਾਕੇ ਦੇ ਵਿੱਚ ਚੱਲ ਰਹੀਆਂ ਨੇ, ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਮੈਂ ਜ਼ਰੂਰ ਸਾਂਝੀਆਂ ਕਰਦਾ, ਤੇ ਵੀਡੀਓਜ਼ ਨਾਲ ਜ਼ਰੂਰ ਬਣੇ ਰਹੋ। ਤੇ ਭਾਜੀ ਫਿਰ ਹੁਣ ਆਪਾਂ ਕਰੀਏ ਆਪਣੀ ਸੇਵਾ ਦੀ ਸ਼ੁਰੂਆਤ।
ਸੇਵਾ ਸ਼ੁਰੂਆਤ।
ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਇਸ ਟਾਈਮ ਅਸੀਂ ਧਰਮਕੋਟ ਦੇ ਇਲਾਕੇ ਦੇ ਵਿੱਚ ਤੇ ਬਿਲਕੁਲ Ravi deriya ਦੇ ਕੰਢੇ ਤੇ ਖੜੇ ਸੀਗੇ। ਇੱਧਰਲੀ ਸਾਈਡ Ravi deriya ਹੈ, ਦੂਰ ਦੂਰ ਤੱਕ ਦੇਖੋ ਕਿੰਨੀ ਦੂਰ ਤੱਕ ਇਹ ਦਰਿਆ ਜਿਹੜਾ ਫੈਲਿਆ ਹੋਇਆ ਹੈ। ਤੇ ਇਸ ਦਰਿਆ ਨੇ ਬਹੁਤ ਵੱਡੀ ਤਬਾਹੀ ਜਿਹੜੀ ਹੈ ਇਹਨਾਂ ਇਲਾਕਿਆਂ ਦੇ ਵਿੱਚ ਮਚਾਈ ਹੈ। ਤੇ ਅੱਜ ਦੀ ਜੇਕਰ ਗੱਲ ਕਰਾਂ, ਅੱਜ ਮੈਂ ਅੱਜ ਜਿਹੜੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗਾ ਉਹ ਸਾਂਝੀਆਂ ਕਰਾਂਗਾ ਜੀ ਧਰਮਕੋਟ ਦੇ ਇਲਾਕੇ ਦੇ ਵਿੱਚੋਂ। ਤੇ ਇੱਥੇ ਲਗਾਤਾਰ ਸੇਵਾਵਾਂ ਜਾਰੀ ਨੇ। ਇੱਥੇ ਜਿਹੜੇ ਬੰਨਾਂ ਦੇ ਵਿੱਚ ਪਾੜ ਪਏ ਸੀ, ਜਿਹੜੇ ਬੰਨ ਖਤਮ ਹੋ ਚੁੱਕੇ ਸੀਗੇ, ਉਹਨਾਂ ਬੰਨਾਂ ਨੂੰ ਬੰਨਣ ਦੀ ਜਿਹੜੀ ਸੇਵਾ ਹੈ ਲਗਾਤਾਰ ਜਾਰੀ ਹੈ। ਤੇ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਟਰੈਕਟਰ ਨੇ ਇੱਥੇ ਸੇਵਾਵਾਂ ਵਾਸਤੇ ਪੁੱਜੇ ਨੇ। ਤੇ ਜਿਵੇਂ ਕਿ ਮੈਂ ਗੱਲ ਕਰ ਰਿਹਾ ਸੀਗਾ, ਅੱਜ ਇੱਕ ਨਵੀਂ ਟੀਮ ਆਈ ਹੈ ਮੋਗੇ ਤੋਂ, ਪਿੰਡ ਢੁੱਡੀਕੇ ਤੋਂ, ਕੋਂਕਿਆਂ ਕੋਂਕੇ ਕਲਾਂ ਤੋਂ।
ਵੀਰ ਜੀ ਹੁਣੀ ਆਏ ਨੇ ਪਿਛਲੇ ਸਾਲ ਜਾਂ ਜਦੋਂ ਚਾਂਦਪੁਰੇ ਸਾਡੇ ਉੱਥੇ ਫਲੱਡ ਆਇਆ ਸੀਗਾ ਤੇ ਇਹਨਾਂ ਭਾਜੀ ਹੁਣਾਂ ਨੇ ਬਹੁਤ ਵੱਡੀ ਸੇਵਾ ਨਿਭਾਈ ਸੀ, ਤੇ ਅੱਜ ਇਹਨਾਂ ਦੀ ਟੀਮ ਦੇ ਨਾਲ ਅਸੀਂ ਇੱਥੇ ਪੁੱਜ ਪੁੱਜੇ ਹਾਂ ਤੇ ਇੱਥੋਂ ਦੀਆਂ ਜੋ ਵੀ ਸਥਿਤੀਆਂ ਨੇ, ਕਿਹੋ ਜਿਹੇ ਹਾਲਾਤ ਨੇ, ਉਹ ਮੈਂ ਤੁਹਾਡੇ ਨਾਲ ਵੀਡੀਓ ਦੇ ਰਾਹੀਂ ਜ਼ਰੂਰ ਸਾਂਝੇ ਕਰਦਾ। ਤੇ ਸਾਹਮਣੇ ਦੇਖੋ, ਲੰਗਰਾਂ ਦਾ ਵੀ ਇੱਥੇ ਪੂਰਾ ਖਾਸ ਪ੍ਰਬੰਧ ਕੀਤਾ ਹੋਇਆ ਹੈ। ਜੋ ਵੀ ਵੀਰ ਇੱਥੇ ਸੇਵਾਵਾਂ ਵਾਸਤੇ ਆਉਂਦੇ ਨੇ, ਕਿਸੇ ਵੀ ਤਰ੍ਹਾਂ ਦੀ ਉਹਨਾਂ ਵਾਸਤੇ ਕੋਈ ਕਮੀ ਨਹੀਂ ਹੈ। ਹਰ ਇੱਕ ਤਰ੍ਹਾਂ ਦੀ ਸੁਵਿਧਾ, ਲੰਗਰਾਂ ਦੀ ਸੁਵਿਧਾ, ਰਹਿਣ ਦੀ ਸੁਵਿਧਾ, ਸਾਰੀਆਂ ਚੀਜ਼ਾਂ ਇੱਥੇ ਬਹੁਤ ਵਧੀਆ ਤਰੀਕੇ ਨਾਲ ਇੰਤਜ਼ਾਮ ਕੀਤਾ ਹੋਇਆ ਹੈ। ਤੇ ਇਸ ਤਰ੍ਹਾਂ ਜੇਸੀਬੀ ਮਸ਼ੀਨਾਂ ਲੱਗੀਆਂ ਹੋਈਆਂ ਨੇ ਤਾਂ ਕਿ ਬੰਨਾਂ ਨੂੰ ਦੁਬਾਰਾ ਤੋਂ ਬੰਨਿਆ ਜਾ ਸਕੇ। ਤੇ ਇਹ ਜੋ ਤਸਵੀਰਾਂ ਨੇ ਸਾਹਮਣੇ ਨੇ ਰਾਵੀ ਦਰਿਆ ਦੀਆਂ, ਜਿਸ ਨੇ ਬਹੁਤ ਵੱਡੀ ਤਬਾਹੀ ਜਿਹੜੀ ਪੰਜਾਬ ਦੇ ਵਿੱਚ ਮਚਾਈ ਹੈ। ਤੇ ਹੋਰ ਵੀ ਚੀਜ਼ਾਂ ਜਿਹੜੀਆਂ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਦਾ। ਪਹਿਲਾਂ ਅਸੀਂ ਪਿੰਡ ਠੇਠਰ ਕੇ ਚਾਰ ਪੰਜ ਦਿਨ ਸੇਵਾ ਨਿਭਾਈ ਤੇ ਹੁਣ ਇੱਕ ਸਾਡੇ ਵੀਰਾਂ ਦੀ ਟੀਮ ਆਈ ਸੀਗੀ ਪਿੰਡ ਢੁੱਡੀਕੇ ਤੋਂ, ਮੋਗੇ ਦੇ ਇਲਾਕੇ ਚੋਂ, ਤੋਂ ਉਹਨਾਂ ਵੀਰਾਂ ਦੇ ਨਾਲ ਮਿਲ ਕੇ ਅਸੀਂ ਹੁਣ ਧਰਮਕੋਟ ਦੇ ਇਲਾਕੇ ਦੇ ਵਿੱਚ ਪਹੁੰਚੇ ਹਾਂ। ਤੇ ਇੱਥੇ ਜਿਹੜਾ ਰਾਵੀ ਦਾ ਜਿਹੜਾ ਬੰਨ ਟੁੱਟਿਆ ਸੀ, ਉਸ ਬੰਨ ਨੂੰ ਪੱਕੇ ਕਰਨ ਦੀ ਜਿਹੜੀ ਸੇਵਾ ਲਗਾਤਾਰ ਚੱਲ ਰਹੀ ਹੈ। ਤੇ ਇਸ ਤਰ੍ਹਾਂ ਲਗਾਤਾਰ ਵੀਰਾਂ ਵੱਲੋਂ ਕੋਸ਼ਿਸ਼ਾਂ ਜਾਰੀ ਨੇ ਬੰਨ ਨੂੰ ਪੱਕੇ ਕਰਨ ਦੀਆਂ, ਲਗਾਤਾਰ ਵੀਰਾਂ ਵੱਲੋਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਤੇ ਜਿਵੇਂ ਕਿ ਗੱਲ ਮੈਂ ਕਰ ਰਿਹਾ ਸੀਗਾ ਡੀਜ਼ਲ ਵਗੈਰਾ ਦੀ ਜਾਂ ਲੰਗਰਾਂ ਦੀ ਸੇਵਾ ਦੀ, ਤਾਂ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੇਵਾ ਦੀ ਕਮੀ ਨਹੀਂ ਹੈਗੀ। ਹਰ ਇੱਕ ਤਰ੍ਹਾਂ ਦੀ ਸੇਵਾ ਇੱਥੇ ਲਗਾਤਾਰ ਜਾਰੀ ਹੈ। ਅਲੱਗ-ਅਲੱਗ ਇਲਾਕੇ ਤੋਂ ਵੀਰ ਆਣ ਕੇ ਇੱਥੇ ਡੀਜ਼ਲ ਦੀਆਂ ਸੇਵਾਵਾਂ ਨਿਭਾ ਰਹੇ ਨੇ ਤੇ ਪਰਲੇ ਬੰਨੇ ਉੱਥੇ ਲੰਗਰਾਂ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ। ਤੇ ਕੁਛ ਇਸ ਤਰੀਕੇ ਨਾਲ ਸਾਹਮਣੇ ਤੁਸੀਂ ਤਸਵੀਰਾਂ ਦੇਖ ਵੀ ਸਕਦੇ ਹੋ ਕਿ ਕੁਛ ਇਸ ਤਰੀਕੇ ਨਾਲ ਪੂਰੇ ਜੋਸ਼ ਤੇ ਜਨੂਨ ਦੇ ਨਾਲ ਇੱਥੇ ਵੀਰ ਲੱਗੇ ਹੋਏ ਨੇ। ਹਾਲਾਂਕਿ ਇਹਨਾਂ ਵੀਰਾਂ ਦੀ ਇੱਥੇ ਜ਼ਮੀਨ ਨਹੀਂ ਹੈਗੀ, ਨਾ ਹੀ ਇਹਨਾਂ ਦਾ ਕੋਈ ਇੱਥੇ ਇਲਾਕਾ ਹੈ, ਪਰ ਫਿਰ ਵੀ ਇੱਕ ਇਨਸਾਨੀਅਤ ਦੇ ਨਾਤੇ ਕਿਸਾਨ ਭਰਾਵਾਂ ਦੀ ਮਦਦ ਕਰਨ ਵਾਸਤੇ ਇਹ ਵੀਰ ਦੂਰੋਂ ਦੂਰੋਂ ਆਏ ਹੋਏ ਨੇ, ਤਾਂ ਕਿ ਜਿਹੜੀਆਂ ਇਹ ਫਸਲਾਂ ਖਰਾਬ ਹੋਈਆਂ ਨੇ, ਜਿਹੜੀਆਂ ਜ਼ਮੀਨਾਂ ਖਰਾਬ ਹੋਈਆਂ ਨੇ, ਇਹਨਾਂ ਜ਼ਮੀਨਾਂ ਨੂੰ ਫਿਰ ਤੋਂ ਆਬਾਦ ਕੀਤਾ ਜਾ ਸਕੇ ਤੇ ਆਪਣੇ ਜਿਹੜੇ ਕਿਸਾਨ ਭਰਾ ਨੇ ਇੱਥੇ ਦੁਬਾਰਾ ਤੋਂ ਫਸਲਾਂ ਉਗਾ ਸਕਣ। ਤੇ ਇੱਕ ਵਾਰ ਦੁਬਾਰਾ ਤੋਂ ਮੈਂ ਤਸਵੀਰਾਂ ਸਾਂਝੀਆਂ ਕਰਦਾ। ਤੇ ਪਰਲੀ ਸਾਈਡ ਜਿੰਨੀ ਵੀ ਦੂਰ ਤੱਕ ਤੁਸੀਂ ਦੇਖਦੇ ਹੋ ਰਹਿ ਗਿਆ ਰਾਵੀ ਦਰਿਆ, ਤੇ ਇਸ ਰਾਵੀ ਦਰਿਆ ਨੇ ਬਹੁਤ ਵੱਡੀ ਤਬਾਹੀ ਧਰਮਕੋਟ ਦੇ ਇਲਾਕੇ ਦੇ ਵਿੱਚ, ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮਚਾਈ ਹੈ, ਜਿਸ ਕਰਕੇ ਕਿਸਾਨ ਵੀਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਕਈ ਵੀਰਾਂ ਦੇ ਘਰ ਵੀ ਤਬਾਹ ਹੋਏ ਨੇ। ਤੇ ਇਦਾਂ ਹੀ ਦੀਆਂ ਕੁਝ ਹੋਰ ਵੀਡੀਓ ਮੈਂ ਜਾ ਕੇ ਜਿੱਥੇ ਫਸਲਾਂ ਵਗੈਰਾ ਸੀਗੀਆਂ, ਗੰਨੇ ਦੀ ਫਸਲ ਸੀਗੀ, ਉੱਥੇ ਜਾ ਕੇ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਕਿ ਗੰਨੇ ਦੀ ਫਸਲ ਕਿੰਨੀ ਉੱਚੀ ਹੁੰਦੀ ਹੈ ਤੇ ਪੂਰੀ ਦੀ ਪੂਰੀ ਗੰਨੇ ਦੀ ਫਸਲ ਵੀ ਰੇਤਾ ਦੇ ਵਿੱਚ ਡੁੱਬੀ, ਰੇਤਾ ਦੇ ਵਿੱਚ ਦੱਬ ਗਈ ਹੈ। ਮੈਂ ਉੱਥੇ ਜਾ ਕੇ ਵੀ ਕੁਝ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦਾ। ਇੱਕ ਵਾਰ ਮੈਂ ਹੁਣ ਤੁਹਾਨੂੰ ਇਸ ਇਲਾਕੇ ਦੇ ਵਿੱਚ, ਧਰਮਕੋਟ ਦੇ ਇਲਾਕੇ ਦੇ ਵਿੱਚ ਫਸਲਾਂ ਦਿਖਾ ਦਾਂ। ਇਹ ਸਾਹਮਣੇ ਗੰਨੇ ਦੀ ਫਸਲ ਹੈ ਤੇ ਗੰਨੇ ਦੀ ਫਸਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕਿੰਨਾ ਰੇਤਾ ਚੜਿਆ ਹੋਇਆ ਹੈ। ਫਸਲ ਦਾ ਲੈਵਲ, ਜਿਹੜੀ ਜ਼ਮੀਨ ਦਾ ਲੈਵਲ ਹੈ, ਉਹ ਇਸ ਜਗ੍ਹਾ ਤੇ ਹੈ, ਇਸ ਤੋਂ ਵੀ ਥੱਲੇ ਹੈ, ਜਿਹੜੇ ਖੱਡੇ ਪੱਟੇ ਹੋਏ ਨਾ, ਇਸ ਤੋਂ ਵੀ ਥੱਲੇ ਹੈ। ਤੇ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿੰਨੀ ਕਿੰਨੀ ਰੇਤਾ ਹੈ ਗੰਨੇ ਦੀ ਫਸਲ ਦੇ ਵਿੱਚ।
ਭਰ ਚੁੱਕੀ ਹੈ, ਮਤਲਬ ਗੰਨੇ ਦੀ ਫਸਲ ਵੀ ਇਸ ਰੇਤਾ ਦੇ ਹੇਠਾਂ ਆ ਗਈ। ਤੇ ਇਹੋ ਜਿਹਾ ਮੰਜ਼ਰ, ਇਹੋ ਜਿਹੀਆਂ ਸਥਿਤੀਆਂ ਜਿਹੜੀਆਂ ਨੇ ਇਸ ਟਾਈਮ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਸੀ ਉਸ ਤਬਾਹੀ ਨੇ ਬਣਾ ਦਿੱਤੀਆਂ ਨੇ, ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ ਉਹਨਾਂ ਨੇ ਬਣਾ ਦਿੱਤੀਆਂ ਨੇ। ਪੂਰੀ ਦੀ ਪੂਰੀ ਗੰਨੇ ਦੀ ਫਸਲ ਜਿਹੜੀ ਹੈ ਖਤਮ ਹੋ ਚੁੱਕੀ ਹੈ। ਦੇਖ ਤੁਸੀਂ ਸਾਹਮਣੇ ਦੇਖ ਸਕਦੇ ਹੋ ਤੇ ਕਿੰਨੀ ਕਿੰਨੀ ਰੇਤਾ ਇਸ ਟਾਈਮ ਇਹਨਾਂ ਉੱਪਰ ਚੜੀ ਹੋਈ ਹੈ, ਇਸ ਫਸਲ ਉੱਪਰ ਚੜੀ ਹੋਈ ਹੈ। ਮਤਲਬ ਕੁੱਲ ਮਿਲਾ ਕੇ ਗੱਲ ਕਰੀਏ ਕਿ ਰਾਵੀ ਕੰਢੇ ਦੇ ਲਾਗੇ ਬੰਨੇ ਦੇ ਜਿੰਨੀਆਂ ਵੀ ਫਸਲਾਂ ਨੇ ਉਹ ਸਾਰੀਆਂ ਫਸਲਾਂ ਖਤਮ ਹੋ ਚੁੱਕੀਆਂ ਨੇ। ਇਹ ਇਸ ਸਾਈਡ ਰਹਿ ਗਿਆ ਰਾਵੀ ਦਰਿਆ, ਜਿਵੇਂ ਕਿ ਤੁਹਾਡੇ ਨਾਲ ਪਹਿਲਾਂ ਹੀ ਤਸਵੀਰਾਂ ਸਾਂਝੀਆਂ ਕਰਦਾ ਆ ਰਿਹਾ। ਤੇ ਰਾਵੀ ਦਰਿਆ ਨੇ ਬਹੁਤ ਭਾਰੀ ਤਬਾਹੀ ਜਿਹੜੀ ਹੈ ਮਚਾਈ ਹੈ। ਵੱਡੀਆਂ ਵੱਡੀਆਂ ਫਸਲਾਂ, ਝੋਨੇ ਦੀਆਂ ਫਸਲਾਂ, ਗੰਨੇ ਦੀ ਫਸਲ ਵੀ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਹੈ। ਇਹ ਸਾਹਮਣੇ ਤਸਵੀਰਾਂ ਬਿਆਨ ਕਰਦੀਆਂ ਇਸ ਚੀਜ਼ ਨੂੰ। ਕਾਫੀ ਕਿੱਲਿਆਂ ਦੇ ਵਿੱਚ ਇਹ ਇਹ ਜਿਹੜੀ ਗੰਨੇ ਦੀ ਫਸਲ ਲੱਗੀ ਹੋਈ ਹੈ ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਗੰਨੇ ਦੀ ਫਸਲ ਦਾ ਵੀ ਕਿਹੋ ਜਿਹਾ ਹਾਲ ਇਸ ਪਾਣੀ ਦੀ ਤਬਾਹੀ ਨੇ ਬਣਾ ਦਿੱਤਾ, ਇਹਨਾਂ ਹੜ੍ਹਾਂ ਨੇ ਬਣਾ ਦਿੱਤਾ ਹੈ। ਪੂਰੀ ਦੀ ਪੂਰੀ ਫਸਲ ਜਿਹੜੀ ਹੈ ਇਸ ਰੇਤਾ ਥੱਲੇ ਦੱਬ ਚੁੱਕੀ ਹੈ ਤੇ ਬਹੁਤ ਬੁਰਾ ਹਾਲ ਹੈ ਯਾਰ ਇਹਨਾਂ ਇਲਾਕਿਆਂ ਦੇ ਵਿੱਚ। ਜਿਹੜੇ ਦਰਿਆ ਦੇ ਲਾਗੇ ਬੰਨੇ ਨਾਲ ਲੱਗਦੇ ਇਲਾਕੇ ਆ ਨਾ, ਤਾਂ ਉਹਨਾਂ ਦੇ ਵਿੱਚ ਫਸਲਾਂ ਦਾ ਤੇ ਨਾਲ ਲੱਗਦੇ ਪਿੰਡਾਂ ਦਾ ਬਹੁਤ ਬੁਰਾ ਹਾਲ ਇਹਨਾਂ ਹੜ੍ਹਾਂ ਨੇ ਬਣਾ ਦਿੱਤਾ ਹੈ। ਚਲੋ ਇੱਕ ਜਿਹੜੀ ਗੱਲ ਇਹ ਹੈ ਕਿ ਪੰਜਾਬ ਇਕਜੁੱਟ ਹੋ ਕੇ, ਪੰਜਾਬ ਦੇ ਵੀਰ ਇਕਜੁੱਟ ਹੋ ਕੇ, ਕਿਸਾਨ ਭਰਾ ਇਕਜੁੱਟ ਹੋ ਕੇ ਇਹਨਾਂ ਇਲਾਕਿਆਂ ਦੇ ਵਿੱਚ ਮਦਦ ਵਾਸਤੇ ਪਹੁੰਚੇ ਹੋਏ ਨੇ ਤੇ ਉਹ ਬਹੁਤ ਵੱਡੀ ਗੱਲ ਹੈ। ਤੇ ਜਿਵੇਂ ਕਿ ਮੈਂ ਤੁਹਾਡੇ ਨਾਲ ਪਹਿਲਾਂ ਵੀ ਕੁਝ ਤਸਵੀਰਾਂ ਸਾਂਝੀਆਂ ਕਰਕੇ ਆਇਆ ਕਿ ਰਾਵੀ ਦਰਿਆ ਦੇ ਕੰਢੇ ਦੇ ਉੱਪਰ ਬੰਨ੍ਹ ਨੂੰ ਬੰਨਣ ਦੀ ਕੋਸ਼ਿਸ਼ ਤੇ ਇਹ ਜਿਹੜੀਆਂ ਜ਼ਮੀਨਾਂ ਨੇ, ਇਹ ਜਿਹੜੀਆਂ ਫਸਲਾਂ ਨੇ ਖਤਮ ਹੋ ਚੁੱਕੀਆਂ ਨੇ, ਉਹਨਾਂ ਫਸਲਾਂ ਨੂੰ ਸਾਫ਼ ਕਰਨ ਦੀ ਕੋਸ਼ਿਸ਼। ਤੇ ਜੇਕਰ ਗੱਲ ਕਰਾਂ, ਜਿਵੇਂ ਕਿ ਹੁਣ ਮੈਂ ਤਸਵੀਰਾਂ ਸਾਂਝੀਆਂ ਕਰ ਰਿਹਾ ਇਸ ਫਸਲ ਦੇ ਵਿੱਚੋਂ, ਤੇ ਇਸ ਜ਼ਮੀਨ ਨੂੰ ਸਾਫ਼ ਕਰਨ ਦੇ ਵਿੱਚ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ ਕਿੰਨਾ ਟਾਈਮ ਲੱਗ ਜਾਊਗਾ ਤੇ ਕਦੋਂ ਇਹ ਜ਼ਮੀਨ ਸਾਫ਼ ਹੋਊਗੀ, ਕਦੋਂ ਵੀਰ ਇੱਥੇ ਆਪਣੀ ਫਸਲ ਬੀਜੇਗਾ। ਤੇ ਬਹੁਤ ਔਖਾ ਯਾਰ, ਸੋਚਣਾ ਬਹੁਤ ਔਖਾ ਹੈ। ਮੈਂ ਖੁਦ ਜਦੋਂ ਇੱਥੋਂ ਇੱਥੇ ਆਇਆ ਇੱਕ ਵਾਰੀ, ਦਰਿਆ ਨੂੰ ਦੇਖ ਕੇ ਤਾਂ ਇਹ ਸਾਰੇ ਹਾਲਾਤ ਦੇਖ ਕੇ ਮੇਰਾ ਦਿਲ ਖੁਦ ਬਹੁਤ ਦੁਖੀ ਹੋਇਆ। ਇੱਕ ਵਾਰ ਤਾਂ ਮੈਂ ਡਰ ਹੀ ਗਿਆ, ਕਿਉਂਕਿ ਪਹਿਲੇ ਦੋ ਚਾਰ ਦਿਨ ਅਸੀਂ ਪਿੰਡ ਠੇਠਰ ਕੇ ਸੇਵਾ ਕਰ ਰਹੇ ਸੀਗੇ, ਉੱਥੇ ਤਾਂ ਸਿਰਫ ਕੀ ਸੀਗਾ, ਬੰਨ ਦੇ ਵਿੱਚ ਪਾੜ ਪਿਆ ਸੀਗਾ ਤੇ ਰੇਤਾ ਸੀਗੀ। ਪਰ ਜਦੋਂ ਇੱਥੋਂ ਆਇਆ ਤਾਂ ਇੱਥੇ ਉਸ ਤੋਂ ਵੀ ਵੱਡੀ ਤਬਾਹੀ ਹੈ। ਇੱਕ ਤਾਂ ਨਾਲ ਲੱਗਦਾ ਦਰਿਆ, ਦਰਿਆ ਦੇ ਬੰਨ ਟੁੱਟੇ ਹੋਏ ਨੇ ਤੇ ਦੂਜੇ ਬੰਨੇ ਐਦਾਂ ਦੀਆਂ ਫਸਲਾਂ, ਮਤਲਬ ਕਿ ਝੋਨੇ ਝੋਨੇ ਦੀ ਫਸਲ ਥੋੜ੍ਹੀ ਨੀਵੀਂ ਹੁੰਦੀ ਹੈ, ਪਰ ਗੰਨੇ ਦੀ ਫਸਲ ਕਿੰਨੀ ਉੱਚੀ ਹੁੰਦੀ ਹੈ ਤੁਸੀਂ ਖੁਦ ਅੰਦਾਜ਼ਾ ਲਾ ਅੰਦਾਜ਼ਾ ਲਾ ਸਕਦੇ ਹੋ। ਤੇ ਗੰਨੇ ਦੀ ਫਸਲ ਦੇ ਕਿਹੋ ਜਿਹੇ ਹਾਲਾਤ ਇਸ ਹੜ੍ਹ ਨੇ ਕਰ ਦਿੱਤੇ ਨੇ। ਤੇ ਕੁਝ ਹੋਰ ਵੀ ਜਿਹੜੀਆਂ ਤਸਵੀਰਾਂ ਨੇ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦਾ, ਅੱਗੇ ਵੀ ਚੱਲਦੇ ਆਪਾਂ। ਆ ਸਾਹਮਣੇ ਦੀਆਂ ਤਸਵੀਰਾਂ ਦੇਖੋ, ਇਹ ਤਸਵੀਰਾਂ ਦੇਖ ਕੇ ਤੁਹਾਨੂੰ ਤਾਂ ਇਹ ਲੱਗ ਰਿਹਾ ਹੋਣਾ ਕਿ ਮੈਂ ਕਿਤੇ ਕਿਸੇ ਦਰਿਆ ਵਗੈਰਾ ਦੇ ਵਿੱਚ ਫਿਰ ਰਿਹਾ। ਇਹ ਦਰਿਆ ਨਹੀਂ, ਇਹ ਕਿਸਾਨ ਭਰਾਵਾਂ ਦੀਆਂ ਜ਼ਮੀਨਾਂ ਸੀਗੀਆਂ, ਕਿਸਾਨ ਵੀਰਾਂ ਦੀਆਂ ਜ਼ਮੀਨਾਂ ਸੀਗੀਆਂ ਤੇ ਜਿਨ੍ਹਾਂ ਨੂੰ ਦਰਿਆ ਨੇ ਵੀ ਦਰਿਆ ਹੀ ਬਣਾ ਦਿੱਤਾ। ਦਰਿਆ ਇਸ ਤੋਂ ਹਜੇ ਇੱਕ ਦੋ ਕਿਲੋਮੀਟਰ ਪਿੱਛੇ ਰਹਿ ਜਾਂਦਾ, ਪਰ ਜਦੋਂ ਬੰਨ ਟੁੱਟਿਆ ਤਾਂ ਬੰਨ ਨੇ ਕੁਛ ਇਹੋ ਜਿਹੀ ਤਬਾਹੀ ਮਚਾਈ। ਆਹ ਦੇਖ ਲਓ ਝੋਨੇ ਦੀ ਫਸਲ ਦਾ ਕੀ ਹਾਲ ਕਰਤਾ ਹੈ। ਮਤਲਬ ਝੋਨਾ ਤਿਆਰ ਸੀਗਾ ਤੇ ਜਮਾਂ ਖਤਮ ਹੋ ਚੁੱਕਿਆ, ਗਲ ਚੁੱਕਿਆ ਤੇ ਕਈ ਜਗ੍ਹਾਵਾਂ ਦੇ ਵਿੱਚ ਬਹੁਤ ਭਾਰੀ ਮਾਤਰਾ ਦੇ ਵਿੱਚ ਰੇਤਾ ਭਰ ਚੁੱਕੀ ਹੈ। ਇਹ ਜਿਹੜੀਆਂ ਜ਼ਮੀਨਾਂ ਨੇ, ਇਹ ਜ਼ਮੀਨਾਂ ਵੀ ਇੱਕ ਵਾਰ ਬਿਲਕੁਲ ਖਤਮ ਕਰ ਦਿੱਤੀਆਂ ਇਸ ਦਰਿਆ ਨੇ। ਤੇ ਕੁਛ ਇਹੋ ਜਿਹੀਆਂ ਸਥਿਤੀਆਂ, ਕੁਛ ਇਹੋ ਜਿਹੇ ਹਾਲਾਤ ਨੇ ਜੋ ਕਿ ਇਸ ਟਾਈਮ ਪੰਜਾਬ ਦੇ ਵਿੱਚ ਹੜ੍ਹਾਂ ਨੇ ਬਣਾਏ ਹੋਏ ਨੇ। ਅਸੀਂ ਰਸਤੇ ਦੇ ਵਿੱਚ ਆ ਰਹੇ ਸੀਗੇ, ਇੱਥੇ ਤਾਂ ਚਲੋ ਜਿਵੇਂ ਬਿਲਕੁਲ ਤਬਾਹੀ ਕਰਤੀ ਝੋਨੇ ਦੀ ਫਸਲ, ਮਤਲਬ ਰੇਤਾ ਬਹੁਤ ਭਰ ਚੁੱਕਿਆ। ਤੇ ਰਸਤੇ ਦੇ ਵਿੱਚ ਅਸੀਂ ਆ ਰਹੇ ਸੀਗੇ ਤੇ ਉੱਥੇ ਝੋਨਾ ਖੜਿਆ ਸੀ, ਪਰ ਝੋਨੇ ਦੇ ਵਿੱਚ ਹਜੇ ਵੀ ਮੰਨ ਕੇ ਚਲੋ ਡੇਢ ਡੇਢ ਦੋ ਦੋ ਫੁੱਟ ਪਾਣੀ ਪਾਣੀ ਖੜਿਆ ਹੋਇਆ। ਝੋਨਾ ਪੱਕਿਆ ਪਿਆ, ਪਰ ਝੋਨੇ ਦੇ ਵਿੱਚ ਫਿਲਹਾਲ ਹਜੇ ਵੀ ਡੇਢ ਡੇਢ ਦੋ ਦੋ ਫੁੱਟ ਪਾਣੀ ਖੜਿਆ ਹੋਇਆ ਤੇ ਮਤਲਬ ਗਲ ਹੀ ਜਾਣਾ ਝੋਨਾ। ਤਾਂ ਕੁਛ ਇੱਦਾਂ ਦੀਆਂ ਸਥਿਤੀਆਂ ਜੋ ਬਰਕਰਾਰ ਨੇ ਇਸ ਟਾਈਮ ਪਿੰਡ ਠੇਠਰ ਕੇ, ਧਰਮਕੋਟ ਦਾ ਇਲਾਕਾ ਹੋ ਗਿਆ, ਮਤਲਬ ਜਿਹੜੇ ਪਾਕਿਸਤਾਨ ਬਾਰਡਰ ਦੇ ਨਾਲ ਲੱਗਦੇ ਇਲਾਕੇ ਨੇ, ਰਾਵੀ ਦਰਿਆ ਦੇ ਨਾਲ ਲੱਗਦੇ ਇਲਾਕੇ ਨੇ, ਉਹਨਾਂ ਸਾਰਿਆਂ ਇਲਾਕਿਆਂ ਦਾ ਕੁਛ ਇਹੋ ਜਿਹਾ ਹੀ ਹਾਲਾਤ ਜਿਹੜੇ ਨੇ, ਇਹੋ ਜਿਹੀਆਂ ਸਥਿਤੀਆਂ ਜਿਹੜੀਆਂ ਨੇ ਬਣੀਆਂ ਹੋਈਆਂ ਨੇ। ਤੇ ਅੱਗੇ ਵੀ ਚੱਲਦਾ, ਕੁਛ ਇਹੋ ਜਿਹੇ ਹਾਲਾਤਾਂ ਦੀਆਂ ਵੀਡੀਓ, ਮਤਲਬ ਦਰਿਆ ਨੇ ਕਿਹੋ ਜਿਹੇ ਹਾਲਾਤ ਇਸ ਟਾਈਮ ਕਰ ਦਿੱਤੇ ਨੇ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਅੱਜ ਇੱਥੇ ਸੋਲਰ ਲੱਗਿਆ ਨਾ, ਇੱਥੇ ਮੋਟਰਾਂ ਵਗੈਰਾ ਸੀਗੀਆਂ, ਨਾ ਤਾਂ ਕੋਈ ਮੋਟਰ ਦਾ ਨਾਮੋ ਨਿਸ਼ਾਨ ਹੈ ਤੇ ਨਾ ਮੋਟਰ ਵਾਲੇ ਕਮਰੇ ਦਾ। ਦੂਰ ਦੂਰ ਤੱਕ ਇਹੋ ਜਿਹੇ ਹਾਲਾਤ ਜਿਹੜੇ ਨੇ ਇਸ ਟਾਈਮ ਇਹਨਾਂ ਇਲਾਕਿਆਂ ਦੇ ਵਿੱਚ ਬਣੇ ਹੋਏ ਨੇ। ਚੱਲਦੇ ਹਾਂ ਹੁਣ ਆਪਾਂ ਅੱਗੇ, ਅੱਗਿਓਂ ਵੀ ਕੁਛ ਮੈਂ ਕੁਛ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦਾ। ਤੇ ਇੱਕ ਵਾਰ ਆਪਾਂ ਰਾਵੀ ਦਰਿਆ ਤੇ ਵੀ ਚੱਲਾਂਗੇ ਤੇ ਤੁਹਾਨੂੰ ਰਾਵੀ ਦਰਿਆ ਵੀ ਮੈਂ ਪ੍ਰੋਪਰ ਤਰੀਕੇ ਨਾਲ, ਸਹੀ ਤਰੀਕੇ ਨਾਲ ਦਿਖਾਣਾ ਕਿ ਰਾਵੀ ਦਰਿਆ ਕਿੱਡਾ ਵੱਡਾ ਹੈ ਤੇ ਉਸ ਉੱਥੇ ਕਿਸ ਤਰੀਕੇ ਨਾਲ ਫਿਲਹਾਲ ਇਸ ਸਮੇਂ ਕੰਮ ਚੱਲ ਰਿਹਾ। ਤੇ ਜਿਵੇਂ ਕਿ ਮੈਂ ਧਰਮਕੋਟ ਦੇ ਇਲਾਕੇ ਦੇ ਵਿੱਚੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਿਹਾ ਸੀਗਾ, ਰਾਵੀ ਦਰਿਆ ਦੇ ਆਪਾਂ ਕੰਢੇ ਤੇ ਸੀਗੇ, ਰਾਵੀ ਦਰਿਆ ਦੇ ਨਾਲ ਲੱਗਦੇ ਜਿਹੜੇ ਇਲਾਕੇ ਸੀਗੇ ਉੱਥੋਂ ਮੈਂ ਕੁਛ ਜੋ ਕਿਹੋ ਜਿਹੀਆਂ ਸਥਿਤੀਆਂ ਨੇ ਤੇ ਲਾਗੇ ਬੰਨੇ ਦਾ ਇਲਾਕਾ ਦੇਖੋ। ਇਹ ਸਾਰਾ ਇਲਾਕਾ ਦੇਖਣ ਦੇ ਵਿੱਚ ਤੁਹਾਨੂੰ ਐ ਲੱਗ ਰਿਹਾ ਕਿ ਇਹ ਸਾਰਾ ਦਰਿਆ ਹੀ ਹੋਣਾ, ਪਰ ਦਰਿਆ ਇਸ ਤੋਂ ਇੱਕ ਦੋ ਕਿਲੋਮੀਟਰ ਪਰੇ ਰਹਿ ਜਾਂਦਾ, ਜਿੱਥੇ ਉਹ ਟਰੈਕਟਰਾਂ ਦੀ ਸੇਵਾ ਚੱਲ ਰਹੀ ਹੈ ਨਾ, ਜਿੱਥੇ ਉਹ ਉਸ ਸਾਈਡ ਤੇ ਬੰਨ ਬੰਨਣ ਦਾ ਜਿਹੜਾ ਕੰਮ ਚੱਲ ਰਿਹਾ ਟਰੈਕਟਰਾਂ ਦੇ ਨਾਲ। ਬਟ ਇਸ ਟਾਈਮ ਦੂਰ ਦੂਰ ਤੱਕ ਤੁਸੀਂ ਨਿਗਾਹ ਮਾਰੋਗੇ ਨਾ, ਜਿੰਨੀ ਵੀ ਦੂਰ ਤੱਕ ਇਹੋ ਹੀ ਹਾਲਾਤ ਬਣੇ ਹੋਏ ਨੇ, ਦੂਰ ਦੂਰ ਤੱਕ ਰੇਤਾ ਭਰੀ ਹੋਈ ਹੈ। ਅਸੀਂ ਪਿੰਡ ਠੇਠਰ ਕੇ ਸੇਵਾ ਕਰ ਰਹੇ ਸੀ ਚਾਰ ਪੰਜ ਦਿਨਾਂ ਤੋਂ, ਤੇ ਉੱਥੇ ਜਦੋਂ ਸੇਵਾ ਕਰ ਰਹੇ ਸੀ ਸਾਨੂੰ ਲੱਗਿਆ ਕਿ ਇਹ ਬਹੁਤ ਵੱਡੀ ਤਬਾਹੀ ਹੈ, ਪਰ ਜਦੋਂ ਅਸੀਂ ਇੱਥੇ ਆਏ ਹਾਂ ਤਾਂ ਇੱਥੇ ਦੇਖ ਕੇ ਯਾਰ ਸ਼ਬਦਾਂ 'ਚ ਇਹ ਚੀਜ਼ ਬਿਆਨ ਨਹੀਂ ਕਰ ਸਕਦੇ, ਇੱਥੇ ਤਾਂ ਉਸ ਨਾਲੋਂ ਵੀ ਚਾਰ ਪੰਜ ਗੁਣਾ ਵੱਡੀ ਤਬਾਹੀ ਹੈ। ਕਿਉਂਕਿ ਦੂਰ ਦੂਰ ਤੱਕ ਅਸੀਂ ਦੇਖੀਏ, ਜਿੰਨੇ ਵੀ ਇਲਾਕੇ ਤੱਕ ਦੇਖੀਏ, ਸਾਰੇ ਕਿਤੇ ਇੱਦਾਂ ਰੇਤਾ ਭਰੀ ਹੋਈ ਹੈ।
ਜਿੰਨੀਆਂ ਫਸਲਾਂ ਨੇ ਉਹ ਸਾਰੀਆਂ ਦੱਬ ਚੁੱਕੀਆਂ ਨੇ ਤੇ ਜ਼ਮੀਨਾਂ ਦੇ ਵਿੱਚ ਪੰਜ ਪੰਜ ਛੇ ਛੇ ਫੁੱਟ ਰੇਤਾ ਭਰੀ ਹੋਈ ਹੈ। ਇਸ ਸਾਈਡ ਤੁਸੀਂ ਦੇਖ ਸਕਦੇ ਹੋ ਇੱਥੇ ਰੇਤਾ ਹੈ ਤੇ ਅੱਗੇ ਹੋਰ ਜ਼ਮੀਨਾਂ ਵਿੱਚ ਵੱਡੇ ਵੱਡੇ ਖੱਡੇ ਪਏ ਹੋਏ ਨੇ। ਤਾਂ ਅਲੱਗ-ਅਲੱਗ ਪਿੰਡਾਂ ਦੀਆਂ ਟੀਮਾਂ, ਅਲੱਗ-ਅਲੱਗ ਜਿਹੜੀਆਂ ਸੰਸਥਾਵਾਂ ਨੇ, ਉਹ ਲਗਾਤਾਰ ਲੱਗੀਆਂ ਹੋਈਆਂ ਨੇ ਤਾਂ ਕਿ ਇਹਨਾਂ ਨੂੰ ਜ਼ਮੀ ਇਹਨਾਂ ਜ਼ਮੀਨਾਂ ਨੂੰ ਫਿਰ ਤੋਂ ਸਾਫ਼ ਕਰਕੇ ਆਬਾਦ ਕੀਤਾ ਜਾ ਸਕੇ। ਤੇ ਇੱਕ ਵਾਰ ਫਿਰ ਤੋਂ ਤੁਹਾਨੂੰ ਮੈਂ ਦਿਖਾ ਦਿਆਂ, ਦੂਰ ਤੱਕ ਜਿੱਥੋਂ ਤੱਕ ਵੀ ਨਿਗਾਹ ਜਾਂਦੀ ਹੈ, ਸਾਨੂੰ ਦਿਖਣਾ ਬੰਦ ਹੋ ਰਿਹਾ, ਮਤਲਬ ਕਿ ਅੱਗੇ ਵਿਜ਼ਿਬਿਲਟੀ ਘਟ ਜਾਂਦੀ ਹੈ, ਪਰ ਦੂਰ ਦੂਰ ਤੱਕ ਰੇਤਾ ਹੀ ਰੇਤਾ, ਰੇਗਿਸਤਾਨ ਹੀ ਰੇਗਿਸਤਾਨ ਬਣਿਆ ਪਿਆ ਹੈ। ਤੇ ਜੇਕਰ ਗੱਲ ਕਰਾਂ ਮੈਂ ਧਰਮਕੋਟ ਦੇ ਇਲਾਕੇ ਦੀ, ਰਾਵੀ ਦੇ ਨਾਲ ਲੱਗਦੇ ਜਿਹੜੇ ਪਿੰਡ ਨੇ, ਨਾਲ ਲੱਗਦੇ ਜਿਹੜੇ ਖੇਤ ਨੇ, ਇੱਥੇ ਬਹੁਤ ਵੱਡੀ ਤਬਾਹੀ ਹੈ। ਸ਼ਬਦਾਂ ਵਿੱਚ ਇਹ ਚੀਜ਼ ਬਿਆਨ ਨਹੀਂ ਕੀਤੀ ਜਾ ਸਕਦੀ। ਇੱਕ ਮੈਂ ਤੁਹਾਡੇ ਨਾਲ ਵੀਡੀਓ ਪਹਿਲਾਂ ਸਾਂਝੀ ਕਰਕੇ ਆਇਆ ਸੀਗਾ ਕਿ ਰਾਵੀ ਦਰਿਆ ਇਸ ਜਗ੍ਹਾ ਤੋਂ ਲਗਭਗ ਡੇਢ ਦੋ ਕਿਲੋਮੀਟਰ ਪਿੱਛੇ ਹੈ, ਤੇ ਜੇਕਰ ਇੱਧਰ ਗੱਲ ਕਰਾਂ, ਇੱਥੇ ਇੱਕ ਅਲੱਗ ਹੀ ਰਾਵੀ ਦਰਿਆ ਬਣਿਆ ਹੋਇਆ। ਮਤਲਬ ਕਿ ਪਾਣੀ ਦਾ ਵਹਾਅ ਇੰਨਾ ਤੇਜ਼ ਸੀਗਾ, ਇਸ ਸਾਈਡ ਪੂਰੀ ਰੇਤਾ ਹੀ ਰੇਤਾ ਭਰੀ ਹੋਈ ਹੈ ਤੇ ਫਿਰ ਅੱਗੇ ਆਣ ਕੇ ਜ਼ਮੀਨਾਂ ਦੇ ਵਿੱਚ ਇੰਨੇ ਡੂੰਘੇ ਡੂੰਘੇ ਖੱਡੇ ਪੈ ਚੁੱਕੇ ਨੇ ਕਿ ਇੱਕ ਹਿਸਾਬ ਦਾ ਇਹ ਦਰਿਆ ਹੀ ਲੱਗ ਰਿਹਾ। ਤੇ ਰੇਤਾ ਦਾ ਲੈਵਲ ਤੁਸੀਂ ਦੇਖ ਲਓ, ਘੱਟੋ ਘੱਟ ਜੇ ਗੱਲ ਕਰਾਂ ਤਾਂ ਅੱਠ ਨੌ ਫੁੱਟ ਰੇਤਾ ਦਾ ਲੈਵਲ ਇੱਥੇ ਇਸ ਟਾਈਮ ਹੈਗਾ ਜਿਹੜਾ ਜ਼ਮੀਨਾਂ ਦੇ ਵਿੱਚ ਭਰਿਆ ਹੋਇਆ। ਤੇ ਉਸ ਤੋਂ ਬਾਅਦ ਅੱਗੇ ਜ਼ਮੀਨਾਂ ਦੇ ਵਿੱਚ ਇਸ ਤਰੀਕੇ ਨਾਲ ਡੂੰਘੇ ਡੂੰਘੇ ਖੱਡੇ ਪੈ ਚੁੱਕੇ ਨੇ ਤੇ ਬਹੁਤ ਦੂਰ ਤੱਕ ਹੈ, ਬਹੁਤ ਦੂਰ ਤੱਕ ਏਰੀਆ ਹੈ। ਤੁਸੀਂ ਜਿੱਥੋਂ ਤੱਕ ਵੀ ਨਜ਼ਰ ਮਾਰੋਗੇ ਨਾ, ਇਹ ਸਾਰਾ ਏਰੀਆ ਇਸ ਟਾਈਮ ਰੇਤਾ ਦੇ ਨਾਲ ਭਰਿਆ ਹੋਇਆ। ਤੇ ਇਸ ਤਰੀਕੇ ਨਾਲ ਟੀਮਾਂ ਬਣਾ ਕੇ ਅਲੱਗ-ਅਲੱਗ ਗਰੁੱਪ ਦੇ ਵਿੱਚ ਵੀਰ ਲੱਗੇ ਹੋਏ ਨੇ ਤਾਂ ਕਿ ਇਹਨਾਂ ਜ਼ਮੀਨਾਂ ਨੂੰ ਫਿਰ ਤੋਂ ਹਰਿਆ ਭਰਿਆ ਬਣਾਉਣ ਵਾਸਤੇ ਕੋਸ਼ਿਸ਼ਾਂ ਜਾਰੀ ਨੇ, ਤਾਂ ਕਿ ਫਿਰ ਤੋਂ ਇਹਨਾਂ ਜ਼ਮੀਨਾਂ ਨੂੰ ਹਰਿਆ ਭਰਿਆ ਬਣਾਇਆ ਜਾ ਸਕੇ, ਰੇਤਾ ਵਗੈਰਾ ਚੱਕੀ ਜਾ ਸਕੇ। ਤੇ ਜੇਕਰ ਗੱਲ ਕਰਾਂ ਮੈਂ ਦਰਿਆ ਦੀ, ਪਹਿਲਾਂ ਵੀ ਜਿਵੇਂ ਦੱਸ ਕੇ ਹਟਿਆ ਕਿ ਦਰਿਆ ਜਿਸ ਜਗ੍ਹਾ ਤੇ ਮੈਂ ਖੜਾ ਇਸ ਜਗ੍ਹਾ ਤੋਂ ਲਗਭਗ ਡੇਢ ਦੋ ਕਿਲੋਮੀਟਰ ਪਿੱਛੇ ਹੈ, ਤੇ ਫਿਰ ਵੀ ਇੱਥੋਂ ਤੱਕ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਮਾਰ ਵੱਜੀ ਹੈ। ਇੱਥੋਂ ਤੱਕ ਇੰਨੀ ਨਹੀਂ ਰੇਤਾ ਹੈ, ਇਸ ਤੋਂ ਅੱਗੇ ਡੂੰਘੇ ਡੂੰਘੇ ਖੱਡੇ ਨੇ, ਇਸ ਤੋਂ ਅੱਗੇ ਵੀ ਜਿਹੜੀਆਂ ਫਸਲਾਂ ਨੇ ਬਿਲਕੁਲ ਖਤਮ ਹੋ ਚੁੱਕੀਆਂ ਨੇ। ਤੇ ਅੱਗੇ ਵੀ ਚੱਲਦੇ ਹਾਂ, ਕੁਝ ਹੋਰ ਵੀ ਚੀਜ਼ਾਂ ਜਿਹੜੀਆਂ ਮੈਂ ਤੁਹਾਡੇ ਨਾਲ ਵੀਡੀਓ ਰਾਹੀਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦਾ। ਇੱਕ ਚੀਜ਼ ਹੋਰ ਤੁਹਾਡੇ ਨਾਲ ਸਾਂਝੀ ਕਰਾਂ, ਜ਼ਮੀਨਾਂ ਦੇਖੋ ਕਿੰਨੀਆਂ ਖਾ ਗਿਆ ਇਹ ਦਰਿਆ। ਉਹ ਢਿੱਗ ਜਿਹੜੇ ਨਹੀਂ ਦਿਖ ਰਹੇ ਤੁਹਾਨੂੰ, ਉਹ ਢਿੱਗਾਂ ਤੱਕ ਪਹਿਲਾਂ ਜਿਹੜਾ ਬੰਨ ਹੋਇਆ ਕਰਦਾ ਸੀ ਪੁਰਾਣਾ ਇਸ ਦਰਿਆ ਦਾ, ਤੇ ਪਹਿਲਾਂ ਬੰਨ ਹੋਇਆ ਕਰਦਾ ਸੀਗਾ, ਤੇ ਜਦੋਂ ਫਲੱਡ ਆਇਆ, ਫਲੱਡ ਤੋਂ ਬਾਅਦ ਆ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਪਤਾ ਨਹੀਂ ਕਿੰਨੇ ਕਿੱਲੇ ਜਿਹੜੇ ਕਿਸਾਨ ਭਰਾਵਾਂ ਦੀ ਜ਼ਮੀਨ ਦੇ ਆ ਦਰਿਆ ਦੇ ਵਿੱਚ ਹੀ ਵਹਿ ਗਏ, ਵੱਢ ਕੇ ਲੈ ਗਿਆ ਸਾਰੇ। ਮਿੱਟੀ ਜਿਹੜੀ ਸੀ ਕਿੱਲਿਆਂ ਦੀ ਜ਼ਮੀਨਾਂ ਦੀ ਸਾਰੀ ਰੁੜ ਚੁੱਕੀ ਹੈ। ਤੇ ਇੱਥੇ ਇੰਨੇ ਡੂੰਘੇ ਡੂੰਘੇ ਖੱਡੇ, ਮੰਨ ਕੇ ਚਲੋ ਇੱਥੇ ਵੀਹ ਤੋਂ ਪੱਚੀ ਫੁੱਟ ਡੂੰਘਾ ਜਿਹੜਾ ਜ਼ਿਆਦਾ ਹੀ ਹੋਏਗਾ, ਤੇ ਸਾਰੀ ਦੀ ਸਾਰੀ ਜ਼ਮੀਨ ਹੈ, ਸਾਰੀ ਦੀ ਸਾਰੀ ਜਿੰਨੇ ਕਿੱਲੇ ਸੀਗੇ, ਬੰਨ ਉਸ ਜਗ੍ਹਾ ਤੇ ਸੀਗਾ ਜਿੱਥੇ ਉਹ ਢਿੱਗਾਂ ਜਿਹੀਆਂ ਬਣੀਆਂ ਹੋਈਆਂ ਨੇ, ਪਰ ਇੱਧਰ ਸਾਰੀ ਦੀ ਸਾਰੀ ਜ਼ਮੀਨ ਖਤਮ ਹੋ ਚੁੱਕੀ ਹੈ। ਇਹ ਜਿੰਨੀ ਜ਼ਮੀਨ ਸੀ ਪਾਣੀ ਦੇ ਵਿੱਚ ਰੁੜ ਕੇ ਚਲੀ ਗਈ। ਪਤਾ ਨਹੀਂ ਕਿੰਨੇ ਕਿੱਲੇ ਹੋਣਗੇ ਜਿਹੜੇ ਕਿਸਾਨ ਵੀਰਾਂ ਦੇ ਇਸ ਤਰੀਕੇ ਨਾਲ ਪਾਣੀ ਦੇ ਵਿੱਚ ਵਹਿ ਚੁੱਕੇ ਨੇ, ਪਾਣੀ ਉਹਨਾਂ ਨੂੰ ਰੋੜ ਕੇ ਲੈ ਗਿਆ।
ਸ਼ਬਦਾਂ 'ਚ ਇਹ ਚੀਜ਼ਾਂ ਬਿਆਨ ਬਿਆਨ ਕਰਨੀਆਂ ਬਹੁਤ ਔਖੀਆਂ ਨੇ। ਇਹਦਾ ਦਰਦ ਕਿਸਾਨ ਵੀਰ ਹੀ ਜਾਣਦਾ ਜਿਹਦੀ ਇਹ ਜ਼ਮੀਨ ਰੁੜੀ ਹੈ। ਬਹੁਤ ਔਖਾ ਯਾਰ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿਹੋ ਜਿਹੇ ਹਾਲਾਤ ਨੇ ਤੇ ਪਾਣੀ ਹਜੇ ਵੀ ਦਰਿਆ ਦੇ ਵਿੱਚ ਕਾਫੀ ਤੇਜ਼ੀ ਨਾਲ ਤੇਜ਼ੀ ਦੇ ਨਾਲ ਚੱਲ ਰਿਹਾ। ਤੇ ਹੁਣ ਇੰਨਾ ਪਾਣੀ ਹੈ ਤੇ ਜਦੋਂ ਫਲੱਡ ਆਇਆ ਹੋਊਗਾ ਉਸ ਟਾਈਮ ਇਹਦੇ ਵਿੱਚ ਕਿੰਨਾ ਪਾਣੀ ਹੋਵੇਗਾ। ਦਰਿਆ ਦੀ ਚੌੜਾਈ ਵੀ ਕਾਫੀ ਜ਼ਿਆਦਾ ਹੈ, ਤੁਸੀਂ ਸਾਹਮਣੇ ਦੇਖ ਰਹੇ ਹੋ, ਬਹੁਤ ਵੱਡਾ ਦਰਿਆ ਹੈ ਇੱਥੇ। ਤੇ ਇੱਕ ਵਾਰ ਫੇਰ ਦਿਖਾਦਾ ਤੁਹਾਨੂੰ ਕਿ ਜ਼ਮੀਨਾਂ ਦੇਖੋ ਕਿੱਦਾਂ ਖਤਮ ਹੋ ਗਈਆਂ ਪਾਣੀ ਦੇ ਵਿੱਚ, ਕਿੱਦਾਂ ਵਹਿ ਗਈਆਂ। ਤੇ ਸਵੇਰ ਤੋਂ ਜਿਵੇਂ ਕਿ ਅਸੀਂ ਧਰਮਕੋਟ ਦੇ ਇਲਾਕੇ ਦੇ ਵਿੱਚ ਸੇਵਾ ਨਿਭਾ ਰਹੇ ਸੀਗੇ, ਕਾਫੀ ਦਿਨ ਹੋ ਗਏ ਸੀ ਸਾਨੂੰ ਆਇਆਂ ਨੂੰ, ਲਗਭਗ ਚਾਰ ਪੰਜ ਦਿਨ ਲਗਾਤਾਰ ਹੋ ਗਏ ਸੀਗੇ। ਤੇ ਅੱਜ ਲਾਸਟ ਦਿਨ ਸੇਵਾ ਦੀ ਸਮਾਪਤੀ ਕਰਕੇ ਤੇ ਵਾਪਸੀ ਹੁਣ ਅਸੀਂ ਆਪਣੇ ਘਰਾਂ ਵੱਲ ਨੂੰ ਚਾਲੇ ਪਾ ਰਹੇ ਨੇ। ਤੇ ਜੇਕਰ ਫਿਰ ਕਿਤੇ ਸਮਾਂ ਮਿਲਿਆ ਕਣ, ਜਿਵੇਂ ਕਿ ਹੁਣ ਵੀਰਾਂ ਨੇ ਫਸਲਾਂ ਵਗੈਰਾ ਤਿਆਰ ਸੀਗਾ, ਇਹਨਾਂ ਨੇ ਝੋਨਾ ਵਗੈਰਾ ਵੱਢਣੇ ਆ ਜਾ ਕੇ, ਸਾਡੇ ਏਰੀਏ ਦੇ ਵਿੱਚ ਫਸਲਾਂ ਤਿਆਰ ਸੀਗੀਆਂ। ਤੇ ਜੇਕਰ ਫਿਰ ਸਮਾਂ ਮਿਲਿਆ, ਵਾਹਿਗੁਰੂ ਮਿਹਰ ਕਰੇ ਤਾਂ ਵਾਹਿਗੁਰੂ ਬਲ ਬਖਸ਼ੇ, ਦੁਬਾਰਾ ਕੋਸ਼ਿਸ਼ ਕਰਾਂਗੇ ਕਿ ਵਾਪਿਸ ਆਣ ਕੇ ਇਹਨਾਂ ਇਲਾਕਿਆਂ ਦੇ ਵਿੱਚ ਕਿਸਾਨ ਭਰਾਵਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਤੇ ਫਿਲਹਾਲ ਕੁਛ ਇਸ ਕਦਰ ਲਗਾਤਾਰ ਸੇਵਾਵਾਂ ਜਾਰੀ ਨੇ, ਲਗਾਤਾਰ ਕੋਸ਼ਿਸ਼ਾਂ ਜਾਰੀ ਨੇ। ਇਸ ਵੀਡੀਓ ਦੇ ਰਾਹੀਂ ਅਸੀਂ ਹੋਰ ਵੀ ਵੀਰਾਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਜਿੰਨਾ ਕੁ ਵੀ ਵੀਰਾਂ ਕੋਲ ਸਮਾਂ ਹੈਗਾ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਸਮਾਂ ਕੱਢ ਕੇ ਇਹਨਾਂ ਇਲਾਕਿਆਂ ਦੇ ਵਿੱਚ ਪਹੁੰਚ ਕੇ ਕਿਸਾਨ ਵੀਰਾਂ ਦੀ ਮਦਦ ਜ਼ਰੂਰ ਕਰੋ, ਤਾਂ ਕਿ ਇਹਨਾਂ ਫਸਲਾਂ ਨੂੰ, ਇਹਨਾਂ ਜ਼ਮੀਨਾਂ ਨੂੰ ਫਿਰ ਤੋਂ ਆਬਾਦ ਕੀਤਾ ਜਾ ਸਕੇ, ਇਹਨਾਂ ਜਗ੍ਹਾ ਤੇ ਫਿਰ ਤੋਂ ਫਸਲਾਂ ਬੀਜੀਆਂ ਜਾ ਸਕਣ। ਤੇ ਫਿਲਹਾਲ ਜਿਵੇਂ ਕਿ ਪਹਿਲਾਂ ਵੀ ਦੱਸ ਰਿਹਾ, ਰਾਵੀ ਦਰਿਆ ਦੇ ਕੰਢੇ ਤੋਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਸੀ, ਰਾਵੀ ਦਰਿਆ ਦੇ ਨਾਲ ਲੱਗਦੀਆਂ ਜਿਹੜੀਆਂ ਜ਼ਮੀਨਾਂ ਸੀਗੀਆਂ ਉਸ ਇਲਾਕੇ ਤੋਂ ਜਿਹੜੀਆਂ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਸੀਗਾ। ਤੇ ਅੱਗੇ ਵੀ ਅਸੀਂ ਇਦਾਂ ਹੀ ਤੁਹਾਡੇ ਨਾਲ ਕੁਝ ਵੀਡੀਓ ਸਾਂਝੀਆਂ ਕਰਦੇ ਰਵਾਂਗੇ। ਵੀਡੀਓਜ਼ ਨਾਲ ਚੈਨਲ ਨਾਲ ਜ਼ਰੂਰ ਬਣੇ ਰਹੋ। ਧੰਨਵਾਦ, ਵਾਹਿਗੁਰੂ ਮਿਹਰ ਕਰੇ।